ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਨ ਸਿੰਘ ਠੰਡਲ ਦੇ ਹੱਕ ਵਿੱਚ ਵੱਖ-ਵੱਖ ਪਿੰਡਾਂ ਵਿੱਚ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ। ਹਲਕਾ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਣਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਦੇਖਰੇਖ ਹੇਠ 11 ਪਿੰਡਾਂ ਦੀਆਂ ਭਰਵੀਆਂ ਮੀਟਿੰਗਾਂ ਹੋਈਆਂ। ਇਨ੍ਹਾਂ ਮੀਟਿੰਗਾਂ ਨੂੰ ਸੰਬੋਧਨ ਕਰਨ ਲਈ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਸੋਹਨ ਸਿੰਘ ਠੰਡਲ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਬੋਲਦਿਆਂ ਬੁਲਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਕਾਰਜਾਂ ਤੇ ਵੀ ਚਾਨਣਾ ਪਾਇਆ ਅਤੇ ਕਿਹਾ ਕਿ ਇਲਾਕੇ ਦੇ ਚੌਪੱਖੀ ਵਿਕਾਸ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੇਹੱਦ ਉਪਰਾਲੇ ਕੀਤੇ ਗਏ ਨੇ। ਉਹਨਾਂ ਸਮੂਹ ਵੋਟਰਾਂ ਨੂੰ 1 ਜੂਨ ਨੂੰ ਸਰਦਾਰ ਸੋਹਨ ਸਿੰਘ ਠੰਡਲ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਰਣਜੀਤ ਸਿੰਘ ਖੁਰਾਣਾ, ਰਜਿੰਦਰ ਸਿੰਘ ਚੰਦੀ, ਸਰੂਪ ਸਿੰਘ ਖਲਵਾੜਾ, ਜਰਨੈਲ ਸਿੰਘ ਵਾਹਦ ਅਤੇ ਉਮੀਦਵਾਰ ਸਰਦਾਰ ਸੋਹਨ ਸਿੰਘ ਠੰਡਲ ਸਮੇਤ ਕਈ ਪਾਰਟੀ ਵਰਕਰ ਮੌਜੂਦ ਰਹੇ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਨੌ ਪਿੰਡਾਂ ਦੀਆਂ ਤੇ ਦੋ ਸ਼ਹਿਰ ਦੀ ਮੀਟਿੰਗਾਂ ਦਾ ਅੱਜ ਉਲੀਕਿਆ ਗਿਆ ਸੀ, ਜੋ ਕਿ ਅਸੀਂ ਸਭ ਤੋਂ ਪਹਿਲਾਂ 9 ਵਜੇ ਸਵੇਰੇ ਸਟਾਰਟ ਕੀਤਾ ਰਾਣੀਪੁਰ ਤੋਂ, ਤੇ ਸਾਰੇ ਪਿੰਡਾਂ 'ਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਸਰਦਾਰ ਸੋਹਨ ਸਿੰਘ ਠੰਡਲ ਜੀ ਦੀ ਜਿਹੜੀ ਅਸੀਂ ਕੰਪੇਨ ਕਰ ਰਹੇ ਹਾਂ, ਕਿਉਂਕਿ ਜਿਹੜੇ ਪੰਜਾਬ ਦੇ ਮੁੱਦੇ ਹੈਗੇ ਆ, ਉਹ ਇਸ ਵੇਲੇ ਹਰ ਬੰਦਾ ਚਾਹੁੰਦਾ ਕਿ ਆਪਣੀ ਖੇਤਰੀ ਪਾਰਟੀ ਨੂੰ ਚੁਣੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦਾ ਵਿਕਾਸ ਕੀਤਾ, ਚਾਹੇ ਅਸੀਂ ਲਾ ਲਈਏ ਕਿ 2007 ਤੋਂ ਲੈ ਕੇ 2017 ਤੱਕ, ਚਾਹੇ ਉਹ ਬਿਜਲੀ ਪੱਖੋਂ ਸਰਪਲਸ ਸੂਬਾ ਬਣਾਉਣਾ ਹੋਵੇ ਜਾਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਣਾ ਹੋਵੇ ਜਾਂ ਧਾਰਮਿਕ ਪੱਖ ਤੋਂ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਹੁਤ ਕੰਮ ਕੀਤੇ ਆ। ਤੇ ਅੱਜ ਲੋਕਾਂ ਦਾ ਮਨ ਬਣ ਚੁੱਕਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਅਸੀਂ ਜਿਤਾਉਣਾ, ਤਾਂ ਜੋ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਅਸੀਂ ਆਪਣੇ ਪਾਰਲੀਮੈਂਟ 'ਚ ਵੱਧ ਤੋਂ ਵੱਧ ਮੈਂਬਰ ਜਿੱਤ ਕੇ ਜਾ ਸਕਣ, ਕਿਉਂਕਿ ਇਸ ਵੇਲੇ ਪੰਜਾਬ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਜਿਹੜੀ 2022 'ਚ ਇੱਕ ਬਦਲਾਅ ਦੇ ਨਾਮ ਤੇ ਸਰਕਾਰ ਆਈ ਸੀ, ਤਾਂ ਤੁਸੀਂ ਦੇਖ ਲਓ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਹੈਗਾ 4 ਹਫ਼ਤੇ ਖਤਮ ਕਰ ਦੇਵਾਂਗੇ, ਘਰ ਘਰ ਨੌਕਰੀ ਦੇਵਾਂਗੇ, ਵਿਕਾਸ ਕਰਾਵਾਂਗੇ। ਪਰ ਅੱਜ ਹਾਲਾਤ ਕੀ ਆ? ਅੱਜ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਨੌਜਵਾਨ ਨਸ਼ਾ ਨਾਲ ਮਰ ਰਹੇ ਆ, ਨੌਕਰੀ ਕਿਸੇ ਨੂੰ ਮਿਲਦੀ ਨਹੀਂ, ਰੋਜ਼ ਧਰਨੇ ਲੱਗ ਰਹੇ ਆ, ਰੋਜ਼ ਐਜੀਟੇਸ਼ਨ ਹੋ ਰਹੇ ਆ। ਜਿਹੜੇ ਇੱਕ ਮੈਂ ਇਹਨਾਂ ਦੀ ਜਿਹੜੀ ਮੰਤਰੀ ਹੈਗੀ ਸੀ ਬੀਬੀ ਅਨਮੋਲ ਮਾਨ, ਉਹ ਕਹਿੰਦੇ ਸੀ ਕਿ ਤੁਸੀਂ ਸਾਨੂੰ 5 ਮਿੰਟ 'ਚ, ਜਦੋਂ ਸਾਡੀ ਸਰਕਾਰ ਸੀ, ਉਹ ਕਹਿੰਦੇ ਸੀ ਤੁਸੀਂ ਸਾਨੂੰ 5 ਮਿੰਟ 'ਚ ਸਾਨੂੰ ਕੁਰਸੀ ਦਿਓ, 5 ਮਿੰਟ 'ਚ ਅਸੀਂ ਫਸਲਾਂ ਤੇ ਐਮਐਸਪੀ ਦੇ ਦੇਵਾਂਗੇ। ਅੱਜ ਉਹ ਸਾਰੇ ਚੁੱਪ ਕਰਕੇ ਬੈਠ ਗਏ। ਤਾਂ ਮੈਂ ਕਹਿੰਦਾ ਕਿ ਅੱਜ ਬਹੁਤ ਵੱਡਾ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਅੱਜ ਪੰਜਾਬ ਦੇ ਲੋਕ ਜਾਗ ਗਏ ਆ। ਉਹ ਕਹਿੰਦੇ ਜੇ ਕੋਈ ਆਪਣਾ ਕੋਈ ਦੂਸਰਾ ਕਰ ਸਕਦਾ, ਅਗਰ ਕੋਈ ਫਾਇਦਾ ਕਰ ਸਕਦਾ ਜਾਂ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ, ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਆ। ਤੇ ਇਸ ਕਰਕੇ ਅੱਜ ਸਾਨੂੰ ਪੂਰਾ ਉਮੀਦ ਆ ਕਿ ਇਹਨਾਂ 13 ਲੋਕ ਸਭਾ 'ਚ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਆਪਣੀਆਂ ਸੀਟਾਂ ਜਿੱਤਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੋਹਨ ਸਿੰਘ ਠੰਡਲ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਤੁਹਾਡੇ ਹੱਕਾਂ ਦੀ ਉਹ ਆਪਣੀ ਆਵਾਜ਼ ਉੱਥੇ ਪਾਰਲੀਮੈਂਟ।
ਜੇ ਅੱਜ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਤਾਂ ਉਹਨਾਂ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜਿਹੜੀ ਸੋਚ ਸੀਗੀ, ਉਹਨਾਂ ਨੇ ਤਾਂ ਹਰੇਕ ਧਰਮ ਦਾ, ਹਰੇਕ ਸਮਾਜ ਦਾ ਬਹੁਤ ਹੀ ਸਤਿਕਾਰ ਕੀਤਾ। ਇਸ ਕਰਕੇ ਮੈਂ ਤਾਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪ ਜੀ ਨੂੰ ਬੇਨਤੀ ਕਰੂੰਗਾ, ਸਾਰੇ ਹੀ ਵੀਰਾਂ ਨੂੰ, ਸਾਰੇ ਹੀ ਸਮਾਜ ਦੇ ਲੋਕ, ਆਪਾਂ ਕਹਿੰਦੇ ਵੀ ਨਹੁੰ ਮਾਸ ਦਾ ਰਿਸ਼ਤਾ ਆ ਆਪਣਾ। ਇਹ ਰਿਸ਼ਤਾ ਤਦੇ ਰਹੂਗਾ ਵੀ ਜੇ ਇੱਥੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤਕੜੀ ਹੋ ਕੇ ਅੱਗੇ ਆਊਗੀ, ਕਿਉਂਕਿ ਖੇਤਰੀ ਪਾਰਟੀ ਨੂੰ ਇੱਕ ਦੁੱਖ ਆ ਪੰਜਾਬ ਦਾ, ਉਹ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਦੀ ਆ। ਜਿਹੜੀਆਂ ਉੱਪਰੋਂ ਦਿੱਲੀ ਤੋਂ ਆਉਂਦੀਆਂ ਪਾਰਟੀਆਂ, ਉਹਨਾਂ ਨੇ ਤਾਂ ਜੋ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਜੇ ਇੱਥੇ ਕੁਛ ਬੋਲਣਾ, ਹਰਿਆਣੇ 'ਚ ਕੁਛ ਬੋਲਣਾ, ਦਿੱਲੀ ਕੁਛ ਬੋਲਣਾ, ਲੇਕਿਨ ਪੰਜਾਬ ਦੀ ਗੱਲ ਕਰਨ ਵਾਲੀ ਇੱਕੋ ਇੱਕ ਪਾਰਟੀ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ। ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ 1 ਜੂਨ ਨੂੰ ਵੋਟਾਂ ਪੈਣੀਆਂ, ਉਹਦੇ ਲਈ ਮੇਰ ਤੇ ਛੱਡ ਕੇ, ਕਿਸੇ ਦਾ ਗੁੱਸਾ ਗਿਲਾ ਵੀ ਛੱਡ ਕੇ, ਜੇ ਕਾਂਗਰਸ ਦੇ ਕੈਂਡੀਡੇਟ ਦੀ ਗੱਲ ਕਰੋ, ਉਹਦੀ ਕੋਈ ਜਾਣ ਪਛਾਣ ਹੀ ਹੈ ਨਹੀਂ, ਤੇ ਜੇ ਦੂਜਿਆਂ ਦੀ ਗੱਲ ਕਰੋ, ਉਹ ਕੋਈ ਇੱਧਰੋਂ ਉੱਧਰ ਚੱਲ ਗਿਆ, ਉੱਧਰੋਂ ਇੱਧਰੋਂ ਆ ਗਿਆ। ਜੇ ਗੱਲ ਸਹੀ ਮਾਇਨੇ ਜੇ ਗੱਲ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ, ਜਿਹੜੇ ਟਕਸਾਲੀ ਪਰਿਵਾਰ ਦੇ ਵਿੱਚੋਂ ਸੋਹਣ ਸਿੰਘ ਠੰਡਲ ਜੀ, ਜਿਹੜੇ ਕਿ ਚਾਰ ਵਾਰੀ ਐਮਐਲਏ ਰਹੇ, ਦੋ ਵਾਰੀ ਮਿਨਿਸਟਰ ਰਹੇ, ਉਹ ਬਹੁਤ ਹੀ ਸੂਝਵਾਨ, ਉਹਨਾਂ ਨੂੰ ਪਤਾ ਵੀ ਸਰਕਾਰੀ ਦਰਬਾਰੇ ਕਿਵੇਂ ਕੰਮ ਕਰਨਾ, ਸੈਂਟਰ ਦੇ ਵਿੱਚ ਕਿਵੇਂ ਬੋਲਣਾ, ਪੰਜਾਬ ਦੇ ਮੁੱਦੇ ਕਿਵੇਂ ਉਠਾਉਣੇ। ਇਹ ਛੋਟੀ ਗੱਲ ਤਾਂ ਹੈ ਨਹੀਂ ਵੀ ਗਲੀਆਂ ਨਾਲੀਆਂ ਇਹਨਾਂ ਨੇ ਬਣਾਉਣੀਆਂ। ਇਹਨਾਂ ਦੇ ਕੰਮ ਤਾਂ ਪੰਜਾਬ ਦੇ ਜਿਹੜੇ ਵੱਡੇ ਮੁੱਦੇ ਆ, ਉਹ ਉੱਥੇ ਜਾ ਕੇ ਚੁੱਕਣੇ।